ਹੱਡੀਆਂ ਦੀ ਬਿਮਾਰੀ ਲੱਗੀ ਹੈ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਤੇ ਉਹਦੇ ਕਰਕੇ ਸਰੀਰ ਸਾਰਾ ਇਕੱਠਾ ਹੋ ਰਿਹਾ ਸੀ। ਕਿੰਨੇ ਚਿਰ ਤੋਂ ਤੁਹਾਡਾ ਬੇਟਾ ਬਿਮਾਰ ਹੈ ਜੀ?
ਇਹ ਇੱਕ ਸਾਲ ਤੋਂ ਹੋਏ।
ਇੱਕ ਸਾਲ ਤੋਂ।
ਖਾਣਾ ਹੀ ਘੱਟ ਕਰਤਾ ਨਾ, ਫਿਰ ਮੈਨੂੰ ਥੋੜ੍ਹਾ ਲੱਗਣ ਲੱਗ ਗਿਆ ਡਾਊਟ ਵੀ ਇਹਨੂੰ ਥੋੜ੍ਹੀ ਦਿੱਕਤ ਹੈ।
ਹੂੰ।
ਮੈਂ ਇਹਦੇ ਪਾਪਾ ਨੂੰ ਬੋਲਿਆ ਕਿ ਇਹ ਕਮਜ਼ੋਰ ਹੁੰਦਾ ਜਾ ਰਿਹਾ ਦਿਨ ਪਰ ਦਿਨ। ਇਹ ਕਹਿੰਦੇ ਨਹੀਂ, ਪੜ੍ਹਾਈ ਦਾ ਉਹ ਜ਼ੋਰ ਹੈ ਵੀ ਉਹਦੇ ਕਰਕੇ ਹੋ ਰਿਹਾ ਇਹ। ਫਿਰ ਅਸੀਂ ਛੇ ਸੈਕਟਰ ਗਏ, ਉਹਨਾਂ ਨੇ ਦਵਾਈ ਚਲਾਈ ਦੀ ਵੀ ਟੀ ਵੀ ਹੈ ਇਹਨੂੰ, ਉਹ ਤੋਂ ਕੋਈ ਆਰਾਮ ਨਹੀਂ ਲੱਗਿਆ ਸਾਨੂੰ।
ਆ ਬੇਟਾ, ਤੁਹਾਡਾ ਨਾਮ ਕੀ ਹੈ?
ਰਮਨਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
ਸਿਕਸਥ।
ਸਿਕਸਥ।
हाँ जी।
ਬਾਰਾਂ ਸੈਕਟਰ ਲੈ ਗਏ ਸੀਗੇ ਇਹਨੂੰ।
ਹੂੰ।
ਫਿਰ ਉਹਨਾਂ ਨੇ ਸਭ ਨੂੰ ਸਿੱਧਾ ਹੀ ਬੋਲਤਾ ਸੀਗਾ ਵੀ ਤੁਸੀਂ ਛੇ ਛੇ ਸੈਕਟਰ ਲੈ ਜਾਓ ਜਾਂ ਪੀ ਜੀ ਆਈ ਲੈ ਕੇ ਜਾਓ।
ਹੂੰ।
ਫਿਰ ਅਸੀਂ ਪੀ ਜੀ ਆਈ ਲੈ ਗਏ। ਚਾਰ ਮਹੀਨੇ ਹੋ ਗਏ ਇਹਦੇ ਆਪਰੇਸ਼ਨ ਹੋਏ ਨੂੰ। ਇਹਦੀ ਹੱਡੀ ਪਿੱਛੇ ਦੀ ਵੱਧ ਗਈ ਸੀਗੀ ਰੀੜ੍ਹ ਦੀ। ਪਹਿਲਾਂ ਤਾਂ ਇਹਦਾ ਬਹੁਤ ਬੁਰਾ ਹਾਲ ਸੀਗਾ, ਇਹ ਚੱਲ ਨਹੀਂ ਸਕਦਾ ਸੀਗਾ, ਚੱਕ ਕੇ ਲੈਟਰਿਨ ਬਾਥਰੂਮ ਕਰਵਾਉਣਾ, ਜੋ ਵੀ ਕਰਵਾਉਣਾ।
ਤੁਹਾਡੇ ਨਾਲ ਮਤਲਬ ਜੋ ਕੁਛ ਚੱਲ ਰਿਹਾ, ਸਮਝ ਆਉਂਦੀ ਕੁਛ?
पहले पहले तो नहीं हुआ वो, जैसे थोड़ी थोड़ी देर पर होता था। जैसे जब अक्टूबर का महीना शुरू हुआ, फिर ऐसे लगता था कि मेरा बैलेंस बिगड़ रहा है। जब वो सीढ़ियों से उतरता था तो ऐसे लगता है मैं गिर जाता, फिर पकड़ पकड़ के उतरता था।
ਦੋਸਤਾਂ ਨੂੰ ਤੁਸੀਂ ਖੇਡਣ ਜਾਣ ਨੂੰ, ਬਾਹਰ ਜਾਣ ਨੂੰ ਮਿਸ ਕਰਦੇ ਹੋ?
हाँ जी।
ਹੂੰ।
हाँ।
ਤੇ ਜਲਦੀ ਠੀਕ ਹੋ ਕੇ ਖੇਡਣ ਜਾਣਾ ਚਾਹੁੰਦੇ ਹੋ?
हाँ जी, स्कूल भी जाना।
ਸਕੂਲ ਵੀ ਜਾਣਾ?
हाँ।
ਸਕੂਲ ਤਾਂ ਬੱਚੇ ਜਾਂਦੇ ਨਹੀਂ ਹੁੰਦੇ, ਕਹਿੰਦੇ ਛੁੱਟੀ ਮਾਰਦੇ ਆ।
पर मैंने तो जाना है, अपने दोस्तों के खेलना है।
ਰਮਨਜੋਤ ਤੁਹਾਡਾ ਭਰਾ?
हाँ जी, भाई है मेरा।
ਤੇ ਇਹ ਤੁਸੀਂ ਭਾਈ ਨੂੰ ਫਿਰ ਪਾਣੀ ਪੂਣੀ ਫੜਾਉਂਦੇ ਹੋ, ਸੇਵਾ ਕਰਦੇ ਹੋ,
हम्म।
ਦੇਖਭਾਲ ਕਰਦੇ ਹੋ ਪੂਰੀ? ਰੋਟੀ ਵੀ ਪਹਿਲਾਂ ਆਪ ਖਾਂਦੇ ਹੋ ਕਿ ਭਾਈ ਨੂੰ ਖਿਲਾਉਂਦੇ ਹੋ?
एक काम मम्मा करते, एक मैं करती हूँ।
ਅਸੀਂ Punjab ਦੇ ਇੱਕ ਸਰਹੱਦੀ ਪਿੰਡ ਦੇ ਵਿੱਚ ਹਾਂ ਔਰ ਇੱਕ ਕਹਾਣੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ, ਇੱਕ ਬੱਚੇ ਦੀ ਕਹਾਣੀ। ਔਰ ਬੱਚਾ ਬੜਾ ਦਲੇਰੀ ਵਾਲਾ ਔਰ ਐਸੀ ਬਿਮਾਰੀ ਲੱਗੀ ਕਿ ਹੁਣ ਉਸ ਨੂੰ ਇਸ ਸੈਟਅਪ ਦੇ ਵਿੱਚ ਹੈ ਜਿਹੜਾ ਡਾਕਟਰਾਂ ਦੇ ਵੱਲੋਂ ਰੱਖਿਆ ਗਿਆ। ਤੁਸੀਂ ਇਹ ਦੇਖ ਰਹੇ ਹੋਵੋਗੇ। ਔਰ ਇਹ ਅ, ਜਿਹੜਾ ਹੱਡੀਆਂ ਦੀ ਬਿਮਾਰੀ ਲੱਗੀ ਹੈ, ਰੀੜ੍ਹ ਦੀ ਹੱਡੀ ਦੀ ਪ੍ਰੋਬਲਮ ਹੈ ਤੇ ਉਹਦੇ ਕਰਕੇ ਸਰੀਰ ਸਾਰਾ ਇਕੱਠਾ ਹੋ ਰਿਹਾ ਸੀ, ਤਾਂ ਡਾਕਟਰਾਂ ਨੇ ਇਹ ਦਿੱਤਾ ਤੇ ਹੁਣ ਜਲਦੀ ਹੀ ਇਹ ਅ, ਜਿਹੜਾ ਠੀਕ ਹੋਣ ਦੀਆਂ ਸੰਭਾਵਨਾਵਾਂ ਵੀ। ਔਰ ਇੰਟੈਲੀਜੈਂਟ ਜਿਹੜਾ ਵਿਦਿਆਰਥੀ ਵੀ ਹੈ, ਇਹਨਾਂ ਤੋਂ ਜਾਣਦੇ ਹਾਂ ਆਪਾਂ ਇਹਨਾਂ ਦਾ ਨਾਮ। ਆ ਬੇਟਾ, ਤੁਹਾਡਾ ਨਾਮ ਕੀ ਹੈ?
ਰਮਨਜੋਤ ਸਿੰਘ।
ਕਿਹੜੀ ਕਲਾਸ 'ਚ ਪੜ੍ਹਦੇ ਹੋ?
सिक्स्थ।
ਸਿਕਸਥ।
हाँ जी।
ਤੇ ਅ, ਤੁਸੀਂ ਗੇਮ ਖੇਡ ਰਹੇ ਸੀ?
हाँ हाँ जी।
ਹੂੰ। ਇਹ ਬਿਮਾਰੀ ਜਦੋਂ ਹੋਈ, ਤੁਹਾਨੂੰ ਲੱਗਿਆ, ਮਹਿਸੂਸ ਹੋਇਆ ਕਿ ਕੁਝ ਹੋ ਰਿਹਾ ਸਰੀਰ ਨੂੰ? ਤੁਹਾਨੂੰ ਪਤਾ ਲੱਗਦਾ ਕਿ ਤੁ- ਤੁਹਾਡੇ ਨਾਲ ਮਤਲਬ ਜੋ ਕੁਝ ਚੱਲ ਰਿਹਾ, ਸਮਝ ਆਉਂਦੀ ਕੁਝ?
पहले पहले तो नहीं हुआ, वो जैसे थोड़ी थोड़ी देर बाद होता था। जैसे जब अक्टूबर का महीना शुरू हुआ, फिर ऐसे लगता था कि मेरा बैलेंस बिगड़ रहा है। जब वो सीढ़ियों से उतरता था तो ऐसे लगता है मैं गिर जाता, फिर पकड़ पकड़ के उतरता था, ऐसे लगता था।
ਚੱਲ ਚੱਲਦੇ ਫਿਰਦੇ ਗਿਰ ਜਾਂਦੇ ਸੀ?
हाँ जी, थोड़ा थोड़ा ऐसे गिर जाता था फिर।
ਤੁਹਾਨੂੰ ਮਹਿਸੂਸ ਹੋਇਆ ਕਿ ਬੈਲੈਂਸ ਵਿਗੜ ਰਿਹਾ ਤੁਹਾਡਾ, ਮਤਲਬ ਸਹੀ ਤਰੀਕੇ ਨਾਲ ਉਤਰ ਨਹੀਂ ਪਾ ਰਹੇ, ਚੱਲ ਨਹੀਂ ਪਾ ਰਹੇ, ਇਹ ਮਹਿਸੂਸ ਹੋਇਆ ਤੁਹਾਨੂੰ ਹੈ?
हाँ जी।
ਫਿਰ ਤੁਸੀਂ ਘਰੇ ਦੱਸਿਆ?
हाँ, नहीं, वो थोड़ा दसे था एक बार।
ਦੱਸਿਆ ਨਹੀਂ ਸੀਗਾ?
नहीं।
ਹੂੰ। ਤੇ ਫਿਰ ਹੁਣ ਡਾਕਟਰ ਕੀ ਕਹਿੰਦੇ ਆ? ਹੁਣ ਤੁਹਾਨੂੰ ਪਤਾ ਜਲਦੀ ਠੀਕ ਹੋਣ ਵਾਲੇ ਹੋ ਤੁਸੀਂ?
मतलब?
ਜਲਦੀ ਠੀਕ ਹੋ ਜਾਓਗੇ, ਪਹਿਲਾਂ ਦੀ ਤਰ੍ਹਾਂ ਚੱਲਣ ਫਿਰਨ ਲੱਗ ਜਾਓਗੇ, ਡਾਕਟਰ ਕਹਿੰਦੇ ਆ ਨਾ?
हाँ जी।
ਹੂੰ। ਫਿਰ ਕੀ ਕਰਦੇ ਰਹਿੰਦੇ ਹੋ ਫਿਰ ਪੈ ਕੇ? ਹੁਣ ਸਕੂਲ ਤਾਂ ਜਾ ਨਹੀਂ ਹੁੰਦਾ, ਫਿਰ ਕਿਵੇਂ ਪੜ੍ਹਾਈ ਦਾ ਕਿਵੇਂ ਚੱਲ ਰਿਹਾ?
ये तो बस ऐसे ही खेल लेता हूँ या फिर ऐसे ही अंदर वो कमरे में पड़ जाता हूँ थोड़ी देर के लिए वैसे।
ਹੂੰ। ਮੋਬਾਈਲ ਵੀ ਦੇਖ ਲੈਂਦੇ ਹੋ?
हाँ जी।
ਕੀ ਕੀ ਪਸੰਦ ਆ ਮੋਬਾਈਲ ਤੇ?
मोबाइल में तो कुछ नहीं, बस ऐसे गेम्स या फिर यूट्यूब।
YouTube? YouTube ਤੇ ਕੀ ਦੇਖਦੇ ਹੋ?
वीडियोस देखता हूँ ऐसे।
YouTube ਤੇ?
हाँ जी।
ਹਾਂ, ਔਰ ਇਹ- ਇਹਦੇ 'ਚ ਸਾਨੂੰ ਬਣਾ ਕੇ ਦਿਖਾਓਗੇ ਕੁਝ ਤੁਸੀਂ?
इसमें?
ਹਾਂ, ਕੀ ਬਣਾ ਕੇ ਦਿਖਾਓਗੇ?
हाँ, मैं बनाऊंगा इसमें plus, minus and H pattern एक साथ।
ਚਲੋ ਬਣਾਓ। ਸਾਨੂੰ ਤਾਂ ਅਜੇ ਵੀ ਨਹੀਂ ਇਹ ਜੋੜਨਾ ਆਉਂਦਾ, ਹਿਸਾਬ ਨਹੀਂ ਆਉਂਦਾ ਇਹ ਤਾਂ। ਤੁਸੀਂ ਇੰਨਾ ਕੁਝ ਬਣਾ ਲੈਂਦੇ ਹੋ ਇਹ 'ਚ।
वो तो मैंने भी अभी अभी सीखा है। ये रहा प्लस, ये रहा एच और यहाँ पर माइनस।
ਦਿਖਾਓ, ਦਿਖਾਓ ਦੁਬਾਰਾ। ਇਹ ਰਹਾ ਪਲੱਸ, ਰੈੱਡ ਸਾਈਡ।
ये रहा, दो साइड पे प्लस है, दो साइड माइनस और दो साइड एच।
ਹਾਂ। ਹੂੰ।
ऐसे।
ਔਰ ਅ, ਦੇਸ਼ਾਂ ਦੇ ਝੰਡੇ ਬਣਾ ਕੇ ਸ- ਦਿਖਾਓ ਸਾਨੂੰ, ਕਿਹੜੇ ਕਿਹੜੇ ਦੇਸ਼ਾਂ ਦੇ ਆਉਂਦੇ ਤੁਹਾਨੂੰ। ਨਾਲੇ ਤੁਹਾਨੂੰ ਪਤਾ ਤਾਂ ਹੀ ਤੁਹਾਨੂੰ ਦੂਜੇ ਝੰਡੇ ਪਤਾ ਦੂਸਰੇ ਦੇਸ਼ਾਂ ਦੇ ਕਿਸ ਤਰ੍ਹਾਂ ਦਾ ਕਲਰ ਹੈ, ਤਾਂ ਹੀ ਤੁਸੀਂ ਬਣਾ ਲੈਂਦੇ ਹੋ, ਹਨਾ?
हाँ जी।
ਕਿੰਨੇ ਦੇਸ਼ਾਂ ਦੇ ਝੰਡਿਆਂ ਦਾ ਪਤਾ ਤੁਹਾਨੂੰ?
मन्नू जैसे बांग्लादेश, जापान और कहते हैं रशिया, हमारा देश इंडिया और ऐसे ही देशों का पता है मुझे।
ਹਾਂ, ਚਲੋ ਰਸ਼ੀਆ ਦਾ ਬਣਾ ਕੇ ਦਿਖਾਓ ਸਾਨੂੰ।
सॉरी।
ये सोल्व नहीं हो पा रहा।
ਦੁਬਾਰਾ ਬਣਾ ਲਓ, ਦੁਬਾਰਾ ਆਰਾਮ ਨਾਲ ਬਣਾ ਲਓ, ਕੋਈ ਚੱਕਰ।
ये था ऐसे, ऐसे हो गया।
ਹੋ ਗਿਆ।
हाँ जी। ये रहा रशिया।
ਹੂੰ, ਰਸ਼ੀਆ ਦਾ ਬਣ ਗਿਆ, ਜਾਪਾਨ ਦਾ।
जापान। अब जापान।
ਹੂੰ।
ये रहा जापान।
ਜੀ, ਜਾਪਾਨ ਦਾ ਬਣ ਗਿਆ।
हाँ जी।
ਕੀ ਬਾਤ ਹੈ। ਹੋਰ ਫਿਰ ਦੋਸਤਾਂ ਨੂੰ ਤੁਸੀਂ ਖੇਡਣ ਜਾਣ ਨੂੰ, ਬਾਹਰ ਜਾਣ ਨੂੰ ਮਿਸ ਕਰਦੇ ਹੋ?
हाँ जी।
ਹੂੰ।
हाँ।
ਤੇ ਜਲਦੀ ਠੀਕ ਹੋ ਕੇ ਖੇਡਣ ਜਾਣਾ ਚਾਹੁੰਦੇ ਹੋ, ਹੈਂ?
हाँ जी, स्कूल भी जाना।
ਸਕੂਲ ਵੀ ਜਾਣਾ?
हाँ।
ਸਕੂਲ ਤਾਂ ਬੱਚੇ ਜਾਂਦੇ ਨਹੀਂ ਹੁੰਦੇ, ਕਹਿੰਦੇ ਛੁੱਟੀ ਮਾਰਦੇ ਆ।
ਪਰ ਮੈਨੂੰ ਤਾਂ ਜਾਣਾ ਆਪਣੇ ਦੋਸਤਾਂ ਕੇ ਖੇਲਣਾ ਆ।
ਹੂੰ।
ਇਸ ਕਰਕੇ।
ਤੁਹਾਨੂੰ ਇੰਗਲਿਸ਼ ਵੀ ਬੜੀ ਸੋਹਣੀ ਆਉਂਦੀ ਆ, ਉਹ ਕਿੱਥੋਂ ਸਿੱਖੀ ਆ? ਮਤਲਬ ਮੈਂ ਤੁਹਾਡਾ ਇੱਕ ਐਸੇ ਦੇਖ ਰਿਹਾ ਸੀ ਪਰ ਲਿਖਿਆ ਹੋਇਆ, ਇੰਗਲਿਸ਼ ਬੜੀ ਵਧੀਆ ਆਉਂਦੀ ਆ ਤੁਹਾਨੂੰ, ਸਕੂਲ 'ਚੋਂ ਹੀ ਸਿੱਖੀ ਆ ਤੁਸੀਂ?
ਹਾਂਜੀ।
ਸਰਕਾਰੀ ਸਕੂਲ 'ਚ ਪੜ੍ਹਦੇ ਹੋ?
ਹਾਂਜੀ।
ਔਰ ਉੱਥੇ ਤੁਸੀਂ ਇੰਨੀ ਵਧੀਆ ਇੰਗਲਿਸ਼ ਸਿੱਖੀ?
ਹਾਂਜੀ।
ਇੰਗਲਿਸ਼ 'ਚ ਸਾਨੂੰ ਆਪਣਾ ਇੰਟਰੋਡਕਸ਼ਨ ਦੇ ਕੇ ਦਿਖਾਓਗੇ, ਫੈਮਿਲੀ ਬਾਰੇ ਦੱਸੋਗੇ?
My name is Amanjot Singh. I am twelve year old. My mother name is Kulwant Kaur. My father name is Vinod Kumar. My sister name is my sister's name is Kavya and Kritika. My brother name is Divyansh. My grandmother name is Preeto Devi and uh, my uncle name is Mukesh Kumar. My auntie name is Rita.
ਜੀ, ਤਾਂ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਇੰਗਲਿਸ਼ ਦਾ ਅਸੀਂ ਇਹਨਾਂ ਦਾ ਇੱਕ ਐਸੇ ਵੀ ਪੜ੍ਹਿਆ ਜਿਹੜਾ ਲਿਖਿਆ ਹੋਇਆ ਸੀਗਾ। ਫਾਦਰ ਤੇ ਮਾਤਾ ਨਾਲ ਵੀ ਗੱਲਬਾਤ ਕਰਾਂਗੇ, ਕਿੰਨੇ ਕੁ ਚਿਰ ਤੋਂ ਬਿਮਾਰੀ, ਔਰ ਖਾਸ ਤੌਰ ਤੇ ਸਾਡਾ ਮਕਸਦ ਇਹ ਹੈ ਕਿ ਇੱਕ ਮੋਟੀਵੇਸ਼ਨਲ ਜਿਹੜਾ ਅ, ਕਿੰਨਾ ਹੈ ਹੋਣਾ ਕਿ ਅ, ਮੰਜੇ ਤੇ ਪਿਆ ਬਹੁਤ ਹਸਮੁਖ ਚਿਹਰੇ ਵਾਲਾ ਇਹ ਬੱਚਾ ਹੈ ਔਰ ਜਲਦੀ ਡਾਕਟਰਾਂ ਨੇ ਕਿਹਾ ਸਹੀ ਹੋ ਜਾਣਾ। ਕਈ ਗੰਭੀਰ ਬਿਮਾਰੀਆਂ ਦੀਆਂ ਕਈ ਜ਼ਿੰਦਗੀਆਂ ਇੱਦਾਂ ਸ਼ਿਕਾਰ ਹੋ ਜਾਂਦੀਆਂ ਨੇ, ਪਰ ਬਹੁਤ ਸਾਰੇ ਲੋਕ ਉਹਨਾਂ ਲਈ ਅਸੀਂ ਇਹ ਕਹਾਣੀ ਰਿਕਾਰਡ ਕਰ ਰਹੇ ਹਾਂ ਕਿ ਜਿਹੜੇ ਉਦਾਸ ਮੁਰਝਾਏ ਰਹਿੰਦੇ ਨੇ, ਜਿਹੜੇ ਕਹਿੰਦੇ ਕਿ ਸਾਨੂੰ ਬਹੁਤ ਜ਼ਿਆਦਾ ਡਿਪਰੈਸ਼ਨ ਹੋ ਗਿਆ, ਸਹੀ ਤੁਰੇ ਫਿਰਦਿਆਂ ਨੂੰ, ਜਿਨ੍ਹਾਂ ਦੇ ਅੰਗ ਪੈਰ ਵੀ ਚੱਲਦੇ ਆ, ਤਾਂ ਮੰਜੇ 'ਤੇ ਪੈਣ ਦਾ ਦੁੱਖ ਸਭ ਤੋਂ ਵੱਡਾ ਹੁੰਦਾ। ਤੇ ਇਹ ਕਿੰਨੇ ਚਿਰ ਤੋਂ ਤੁਹਾਡਾ ਬੇਟਾ ਬਿਮਾਰ ਹੈ ਜੀ?
ਇਹ ਇੱਕ ਸਾਲ ਤੋਂ ਹੋਈ।
ਇੱਕ ਸਾਲ ਤੋਂ। ਹੂੰ ਅ, ਫਿਰ ਅ, ਡਾਕਟਰਾਂ ਨੇ ਕੀ ਕਿਹਾ ਜਦੋਂ ਤੁਹਾਨੂੰ ਪਤਾ ਲੱਗਦਾ ਇਹ ਬਿਮਾਰੀ ਦਾ?
ਇਹਨਾਂ ਨੇ ਰੀੜ੍ਹ ਦੀ ਹੱਡੀ ਦਾ ਟੈਸਟ ਕੀਤਾ, ਉਹਨੇ ਬੋਲਿਆ ਕਿ ਟੀ ਬੀ ਹੈ ਇਹਨੂੰ ਹੱਡੀਆਂ ਦੀ।
ਹੱਡੀਆਂ ਦੀ।
ਹਾਂਜੀ।
ਤੁਹਾਨੂੰ ਪਤਾ ਲੱਗ ਗਿਆ ਸੀਗਾ ਪਹਿਲਾਂ?
ਹਾਂਜੀ, ਇਹ ਕਮਜ਼ੋਰ ਹੁੰਦਾ ਚਲੇ ਗਿਆ, ਖਾਣਾ ਨਹੀਂ ਖਾਂਦਾ ਸੀਗਾ।
ਹੂੰ ਮਤਲਬ ਜੇ ਇਨੀਸ਼ੀਅਲੀ ਕਈ ਵਾਰੀ ਪਤਾ ਵੀ ਨਹੀਂ ਲੱਗਦਾ, ਬੱਚੇ ਦੱਸਦੇ ਨਹੀਂ ਹੈਗੇ ਵੀ ਆਹ ਪ੍ਰੋਬਲਮ ਹੈਗੀ ਉਹਨਾਂ ਨਾਲ, ਤੇ ਬੱਚਿਆਂ ਨੂੰ ਤਾਂ ਸਮਝ ਵੀ ਨਹੀਂ ਆਉਂਦਾ, ਬੱਚੇ ਬਹੁਤ ਛੋਟੇ ਹੁੰਦੇ, ਕਿਉਂਕਿ ਹੋਰ ਲੋਕ ਵੀ ਸਾਨੂੰ ਦੇਖ ਰਹੇ ਹੋਣੇ ਆ।
ਹਾਂਜੀ। ਨਹੀਂ, ਇਹ ਨਾ ਜਦੋਂ ਖਾਣਾ ਹੀ ਘੱਟ ਕਰਤਾ ਨਾ, ਫਿਰ ਮੈਨੂੰ ਥੋੜ੍ਹਾ ਲੱਗਣ ਲੱਗ ਗਿਆ ਡਾਊਟ ਵੀ ਇਹਨੂੰ ਥੋੜ੍ਹੀ ਦਿੱਕਤ ਹੈ।
ਹੂੰ
ਮੈਂ ਇਹਦੇ ਪਾਪਾ ਨੂੰ ਬੋਲਿਆ ਕਿ ਇਹ ਕਮਜ਼ੋਰ ਹੁੰਦਾ ਜਾ ਰਿਹਾ ਦਿਨ ਤੇ ਦਿਨ, ਵੀ ਇਹਦਾ ਇਲਾਜ ਕਰਵਾਓ।
ਹੂੰ
ਇਹ ਕਹਿੰਦੇ ਨਹੀਂ, ਪੜ੍ਹਾਈ ਦਾ ਉਹ ਜ਼ੋਰ ਹੈ, ਵੀ ਉਹਦੇ ਕਰਕੇ ਹੋ ਰਿਹਾ ਇਹ।
ਹੂੰ
ਮੈਂ ਕਿਹਾ ਨਹੀਂ, ਵੀ ਇਹਨੂੰ ਦਿਖਾਓ ਕਿਤੇ। ਫਿਰ ਅਸੀਂ ਛੇ ਸੈਕਟਰ ਗਏ, ਉਹਨਾਂ ਨੇ ਦਵਾਈ ਚਲਾਈ ਦੀ ਵੀ ਟੀ ਬੀ ਹੈ ਇਹਨੂੰ। ਉਹ ਤੋਂ ਕੋਈ ਆਰਾਮ ਨਹੀਂ ਲੱਗਾ ਸਾਨੂੰ। ਫਿਰ ਰੀੜ੍ਹ ਦੀ ਹੱਡੀ 'ਚੋਂ ਦੇਖਿਆ ਵੀ ਇਹਦੀ ਰੀੜ੍ਹ ਦੀ ਇਹਦੀ ਹੱਡੀਆਂ ਵਾਲੀ ਉਹ ਹੈ। ਫਿਰ ਇਹ ਦਵਾਈ ਚੱਲੀ ਆ।
ਕਿਉਂਕਿ ਕਈ ਵਾਰੀ ਇਸ ਤਰ੍ਹਾਂ ਦੀਆਂ ਬਿਮਾਰੀਆਂ Punjab 'ਚ ਆਏ ਲੋਕਾਂ ਨੂੰ ਪਤਾ ਨਹੀਂ ਲੱਗਦੀਆਂ ਜੀ, ਕਿਉਂਕਿ ਅ, ਅਣਗੌਲਿਆ ਕਰ ਦਿੰਦੇ ਆ ਵੀ ਪਤਾ ਹੀ ਨਹੀਂ ਲੱਗਦਾ, ਬੱਚਾ ਬੱਚਾ ਖੁਦ ਮਹਿਸੂਸ ਨਹੀਂ ਕਰ ਰਿਹਾ, ਉਹਨੂੰ ਦਰਦ ਨਹੀਂ ਹੋ ਰਿਹਾ, ਕੁਛ ਨਹੀਂ ਹੋਣਾ, ਇਹਦੇ ਇਸ 'ਚ ਦਰਦ ਤਾਂ ਹੋ ਨਹੀਂ ਰਿਹਾ, ਹੌਲੀ ਹੌਲੀ ਬਿਮਾਰੀ ਸਰੀਰ ਨੂੰ ਖਾ ਰਹੀ ਹੈ ਵੀ ਇਹ ਤਾਂ ਲੋਕ।
ਹਾਂਜੀ ਹਾਂਜੀ। ਇਹਨੂੰ ਇੱਥੋਂ ਆਰਾਮ ਵੀ ਨਹੀਂ ਲੱਗਦਾ ਜੀ। ਫਿਰ ਅਸੀਂ ਬਾਰਾਂ ਸੈਕਟਰ ਲੈ ਗਏ ਸੀਗੇ ਇਹਨੂੰ।
ਹੂੰ
ਫਿਰ ਉਹਨਾਂ ਨੇ ਸਾਨੂੰ ਸਿੱਧਾ ਹੀ ਬੋਲਤਾ ਸੀਗਾ ਵੀ ਤੁਸੀਂ ਛੇ ਛੇ ਸੈਕਟਰ ਲੈ ਜਾਓ ਜਾਂ ਪੀ ਜੀ ਆਈ ਲੈ ਕੇ ਜਾਓ।
ਹੂੰ
ਫਿਰ ਅਸੀਂ ਪੀ ਜੀ ਆਈ ਲੈ ਗਏ, ਫਿਰ ਉੱਥੋਂ ਸਾਨੂੰ ਪਤਾ ਲੱਗਿਆ ਵੀ ਇਹਨੂੰ ਹੱਡੀਆਂ ਵਾਲੀ ਟੀ ਬੀ ਹੈਗੀ।
ਹੁਣ ਪੀਜੀਆਈ ਤੋਂ ਇਲਾਜ ਚੱਲ ਰਿਹਾ ਜੀ?
ਹਾਂਜੀ।
ਹੂੰ, ਕਿੰਨੇ ਚਿਰ ਤੋਂ ਕਹਿੰਦੇ?
ਇੱਕ ਸਾਲ ਤੋਂ ਇਹਦਾ ਪੀ ਜੀ ਆਈ ਤੋਂ ਇਲਾਜ ਹੈ। ਚਾਰ ਮਹੀਨੇ ਹੋ ਗਏ ਇਹਦੇ ਆਪਰੇਸ਼ਨ ਹੋਏ ਨੂੰ।
ਹੂੰ ਅ,
ਇਹਦੀ ਹੱਡੀ ਪਿੱਛੇ ਦੀ ਵੱਧ ਗਈ ਸੀਗੀ ਰੀੜ੍ਹ ਦੀ।
ਰੀੜ੍ਹ ਦੀ ਹੱਡੀ।
ਹਾਂਜੀ।
ਹੂੰ ਮਤਲਬ ਇਹਦੇ ਨਾਲ ਇਹ ਵੀ ਹੈ ਕਿ ਹੋਰ ਮਾਂ-ਬਾਪ ਵੀ ਆਪਣੇ ਬੱਚਿਆਂ 'ਚ ਜੇ ਕਿਸੇ 'ਚ ਕੋਈ ਸਮੱਸਿਆ ਦਿਖਦੀ ਹੈ ਤਾਂ ਮੌਕੇ 'ਤੇ ਉਹਦਾ ਧਿਆਨ ਰੱਖਣ, ਹੈ ਨਾ?
ਹਾਂਜੀ।
ਇਹ ਇਹ ਵੀ
ਡਾਕਟਰਾਂ ਦਾ ਤਾਂ ਇਹੀ ਕਹਿਣਾ ਵੀ ਇਹ ਠੀਕ ਟਾਈਮ 'ਤੇ ਤੁਸੀਂ ਲੈ ਕੇ ਆ ਗਏ, ਫਿਰ ਜ਼ਿਆਦਾ ਵੱਧਦੀ ਸੀਗੀ ਇਹ, ਨਹੀਂ ਲੈ ਕੇ ਆਉਂਦੇ ਜਲਦੀ ਇਹਨੂੰ।
ਤੁਹਾਨੂੰ ਵੀ ਇਹੀ ਕਿਹਾ?
ਹਾਂਜੀ।
ਧਿਆਨ ਰੱਖਣ ਨਾਲ ਫਰਕ ਤਾਂ ਪੈਂਦਾ ਕਿ ਤੁਸੀਂ ਨੋਟਿਸ ਕਰਦੇ ਹੋ ਆਪਣੇ ਬੱਚੇ ਨੂੰ।
ਹਾਂਜੀ। ਜਿੱਦਾਂ ਨਲਾਉਂਦੇ ਤੇ ਨਾ ਇਹਨੂੰ ਥੋੜ੍ਹਾ ਜਿਹਾ ਮੈਨੂੰ ਇੱਦਾਂ ਲੱਗਦਾ ਤਾ ਵੀ ਇੱਥੇ ਦੀ ਗੱਠ ਜਿਹੀ ਬਣ ਗਈ।
ਹੂੰ
ਫਿਰ ਮੈਂ ਇਹਨਾਂ ਨੂੰ ਬੋਲੀ ਗਈ, ਮੈਂ ਕਿਹਾ ਇਹਦੀ ਗੱਠ ਬਣ ਗਈ ਵੀ ਇਹਨੂੰ ਦਿਖਾਉਣਾ ਹੈ ਡਾਕਟਰ ਨੂੰ ਵੀ।
ਸਰੀਰ ਸਾਰਾ ਇਕੱਠਾ ਹੋ ਗਿਆ ਸੀ।
ਹਾਂਜੀ, ਇਹ ਕਮਜ਼ੋਰ ਹੁੰਦਾ ਚਲੇ ਗਿਆ, ਇਹਦੇ ਨਾਲ ਇਹਦੇ ਕੋਲ ਚੱਲਦਾ ਸੀਗਾ, ਇਹ ਗਿਰ ਜਾਂਦਾ ਸੀਗਾ, ਕਮਜ਼ੋਰੀ ਬਹੁਤ ਮਹਿਸੂਸ ਹੋ ਗਈ ਸੀ।
ਆਰਥਿਕ ਤੌਰ 'ਤੇ ਕਿੰਨਾ ਕੁ ਮਹਿੰਗਾ ਇਲਾਜ ਹੋ ਰਿਹਾ ਜਾਂ ਸ- ਚੱਲ ਰਿਹਾ ਸਹੀ, ਉਹ ਉਹਦੇ ਬਾਰੇ ਤੁਸੀਂ ਗੱਲ।
ਇਲਾਜ ਠੀਕ ਚੱਲ ਰਿਹਾ ਇਹਦਾ, ਹਾਂਜੀ।
ਮਹਿੰਗਾ ਇਲਾਜ ਜਾਂ ਠੀਕ ਹੈ?
ਨਹੀਂ, ਠੀਕ ਹੈ, ਬਿਲਕੁਲ ਸਹੀ ਹੈ।
ਪੀਜੀਆਈ ਦੇ ਕਰਕੇ ਫਰਕ ਹੈ।
ਹਾਂਜੀ ਹਾਂਜੀ।
ਹੂੰ, ਚਲੋ ਇਹ ਵੀ ਸਹੂਲਤ ਹੈ ਕਿ ਚੰਗੇ ਹੋਸਪਿਟਲਾਂ ਦਾ ਹੋਣਾ ਇਹੀ ਹੁੰਦਾ ਕਿ ਤੁਹਾਡੇ ਬੱਚੇ ਆ, ਤੁਹਾਡੇ ਪਰਿਵਾਰਕ ਮੈਂਬਰ ਆ, ਉਹਨਾਂ ਦਾ ਤੁਸੀਂ ਇਲਾਜ ਆ ਜਿਹੜਾ ਕਰਵਾ ਸਕਦੇ ਹੋ। ਨਹੀਂ ਤਾਂ ਅੱਜ ਕੱਲ੍ਹ ਇਹੋ ਜਿਹੀਆਂ ਬਿਮਾਰੀਆਂ ਨੇ ਕਿ ਸੋਲਾਂ ਸੋਲਾਂ ਕਰੋੜ ਦਾ ਬੱਚਿਆਂ ਨੂੰ ਟੀਕਾ ਲੱਗ ਰਿਹਾ, ਤਾਂ ਇਹ ਉਹ ਮਾਪਿਆਂ ਲਈ ਬਹੁਤ ਔਖਾ ਹੋ ਜਾਂਦਾ ਜਿਹੜੇ ਬਹੁਤ ਚੰਗੇ ਅ, ਆਰਥਿਕ ਬੈਕਗਰਾਊਂਡ ਤੋਂ ਵੀ ਆ, ਅਤੇ ਇਹੋ ਜਿਹੀਆਂ ਬਿਮਾਰੀਆਂ ਨਾ ਹੀ ਹੋਣ, ਅਸੀਂ ਤਾਂ ਇਹੀ ਕਾਮਨਾ ਕਰਦੇ ਹਾਂ। ਅਤੇ ਹੁਣ ਡਾਕਟਰਾਂ ਨੇ ਵੈਸੇ ਕਿੰਨਾ ਸਮਾਂ ਦਿੱਤਾ ਜੀ ਰਿਕਵਰੀ ਚੱਲਣ ਫਿਰਨ ਦਾ?
ਇਹਨਾਂ ਨੇ ਤਾਂ ਹੁਣ ਦੋ ਮਹੀਨੇ ਕਿਹਾ, ਹੱਦ ਤੋਂ ਹੱਦ ਲੱਗੂਗੇ ਤੇ।
ਵੈਸੇ ਤੁਹਾਡਾ ਬੇਟਾ ਇੰਟੈਲੀਜੈਂਟ ਹੈ, ਮੈਨੂੰ ਲੱਗਦਾ ਇੰਗਲਿਸ਼ ਵੀ ਇੰਨੇ ਤਰੀਕੇ ਨਾਲ ਛੇਵੀਂ ਕਲਾਸ 'ਚ ਬੱਚੇ ਨੂੰ ਆਉਂਦੀ ਨਹੀਂ ਹੁੰਦੀ।
ਹਾਂਜੀ ਹਾਂਜੀ। ਹਾਂਜੀ ਹਾਂਜੀ।
ਹੂੰ।
ਉਹ ਸਕੂਲ ਸਾਰਾ।
ਜ਼ਿਆਦਾ ਤਾਂ ਇਹਨੂੰ ਪੜ੍ਹਾਈ ਦਾ ਰਹਿੰਦਾ ਏ। ਹੁਣ ਵੀ ਇਹਨੂੰ ਇਹ ਇਹ ਹੋਇਆ ਵਾ ਵੀ ਮੈਂ ਸਕੂਲ ਨਹੀਂ ਜਾਂਦਾ ਹੈਗਾ।
ਹੂੰ।
ਪਹਿਲਾਂ ਤਾਂ ਇਹਦਾ ਬਹੁਤ ਬੁਰਾ ਹਾਲ ਸੀਗਾ, ਇਹ ਚੱਲ ਨਹੀਂ ਸਕਦਾ ਸੀਗਾ, ਚੱਕ ਕੇ ਲੈਟਰਿਨ ਬਾਥਰੂਮ ਕਰਵਾਉਣਾ, ਜੋ ਵੀ ਕਰਵਾਉਣਾ ਸੀ।
ਹੁਣ ਫਰਕ ਪੈ ਗਿਆ?
ਹਾਂਜੀ, ਹੁਣ ਥੋੜ੍ਹਾ ਬੋਲ ਵੀ ਦਿੰਦਾ ਹੈ ਕਿ ਮੈਨੂੰ ਕਰਨਾ ਹੈ, ਫਿਰ ਸੀਟ 'ਤੇ ਬਿਠਾ ਕੇ ਕਰਵਾ ਦਿੰਦੇ ਅਸੀਂ।
ਤੇ ਸਕੂਲ ਦੀ ਪੜ੍ਹਾਈ ਚੱਲ ਰਹੀ ਹੈ ਜੀ?
ਨਹੀਂ, ਸਕੂਲ ਦੀ ਫਿਰ ਉਹਦੇ ਸਰ ਕਹਿੰਦੇ ਵੀ ਅਰੇ ਇਹਦੇ 'ਤੇ ਪ੍ਰੈਸ਼ਰ ਨਹੀਂ ਪਾਉਣਾ ਇਹਦੇ ਦਿਮਾਗ 'ਤੇ ਜ਼ਿਆਦਾ।
ਮੈਂਟਲੀ ਮਤਲਬ ਤੰਗ ਨਹੀਂ ਕਰਨਾ, ਫ੍ਰੀ ਰਿਲੈਕਸ ਰਹੇ।
ਹਾਂਜੀ, ਉਹ ਕਹਿੰਦੇ ਵੀ ਅਸੀਂ ਪ੍ਰੈਸ਼ ਹਾਂਜੀ, ਵੀ ਅਸੀਂ ਰਿਸਕ ਨਹੀਂ ਲੈ ਸਕਦੇ ਇਹਦੇ ਬਾਰੇ।
ਹੂੰ। ਟੀਚਰਾਂ ਨੇ ਵੀ ਕਿਹਾ, ਡਾਕਟਰਾਂ ਨੇ ਵੀ ਕਿਹਾ ਵੀ ਨਾ ਪਾਓ।
ਹਾਂਜੀ ਹਾਂਜੀ, ਟੀਚਰਾਂ ਨੇ ਵੀ ਇੱਦਾਂ ਹੀ ਬੋਲਿਆ ਇਹਨੂੰ ਹਾਲੇ।
ਹੂੰ। ਤਾਂ ਬਿਲਕੁਲ ਜੀ, ਅ, ਤਾਂ ਰਮਨਜੋਤ ਇਹ ਪਿਆਰਾ ਜਿਹਾ ਬੱਚਾ, ਇਹਦੀ ਕਹਾਣੀ ਇਹ ਹੈ ਕਿ ਅ, ਜਿਹੜਾ ਹੌਸਲੇ ਦੇ ਵਿੱਚ ਆ, ਨਹੀਂ ਤਾਂ ਆਮ ਤੌਰ ਤੇ ਅ, ਮਾਪੇ ਵੀ ਪਰੇਸ਼ਾਨ ਹੋ ਜਾਂਦੇ ਆ ਜੇ ਬੱਚਾ ਉਸ ਤਰ੍ਹਾਂ ਉਦਾਸੀ 'ਚ ਰਹਿਣ ਲੱਗ ਜੇ। ਖੁਸ਼ ਰਹਿੰਦਾ, ਬੈੱਡ ਤੇ ਪਿਆ, ਜਿਹੜਾ ਇੱਕ ਸ਼ਿਕੰਜਾ ਜਿਹੜਾ ਫਿੱਟ ਕੀਤਾ ਹੋਇਆ ਸਟੀਲ ਦਾ, ਸਰੀਰ ਦੇ ਆਰ ਪਾਰ ਹੈ ਔਰ ਉਹਦੇ 'ਚ ਫਿਕਸ ਰਹਿਣਾ, ਕਿਉਂਕਿ ਉਹ ਬਾਡੀ ਦੀ ਹਿਲਜੁਲ ਜਿਹੜੀ ਨਾ ਹੋਵੇ, ਇਸ ਕਰਕੇ ਉਸ ਨੂੰ ਫਿਕਸ ਕੀਤਾ ਗਿਆ ਤਾਂ ਕਿ ਉਹਦਾ ਬੋਨ ਸਟਰਕਚਰ ਆ ਜਿਹੜਾ ਉਹ ਖੜਾ ਰਹੇ। ਤੇ ਬੜੀ ਹੌਸਲੇ ਵਾਲੀ ਕਹਾਣੀ ਹੈ ਕਿ ਅ, ਜਿੱਥੇ ਅਸੀਂ ਛੋਟੀਆਂ-ਛੋਟੀਆਂ ਗੱਲਾਂ ਨੂੰ ਲੈ ਕੇ ਬੜੇ ਉਦਾਸ ਤੇ ਮਾਯੂਸ ਚਿਹਰੇ ਬਣਾ ਲੈਂਦੇ ਹਾਂ, ਪਰ ਉੱਥੇ ਇਸ ਤਰ੍ਹਾਂ ਦੇ ਵੀ ਖੁਸ਼ ਜਿਹੜੇ ਅ, ਜ਼ਿੰਦਗੀਆਂ ਨੇ ਉਹ ਚੱਲ ਰਹੀਆਂ ਨੇ। ਰਮਨਜੋਤ ਦੀ ਵੀ ਜ਼ਿੰਦਗੀ ਇਸੇ ਤਰ੍ਹਾਂ ਦੀ ਹੈ, ਰਮਨਜੋਤ ਦੀ ਵੀ ਇਹੋ ਹੀ ਕਹਾਣੀ ਹੈ। ਰਮਨਜੋਤ ਤੁਹਾਡਾ ਭਰਾ
हाँ जी, भाई है मेरा।
ਹੈ? ਤੁਸੀਂ ਭਾਈ ਨੂੰ ਫਿਰ ਪਾਣੀ ਪੂਣੀ ਫੜਾਉਂਦੇ ਹੋ, ਸੇਵਾ ਕਰਦੇ ਹੋ,
हम्म।
ਦੇਖਭਾਲ ਕਰਦੇ ਹੋ ਪੂਰੀ? ਰੋਟੀ ਵੀ ਪਹਿਲਾਂ ਆਪ ਖਾਂਦੇ ਹੋ ਕਿ ਭਾਈ ਨੂੰ ਖਿਲਾਉਂਦੇ ਹੋ?
एक काम मम्मा करते हैं, एक मैं करती हूँ।
ਕਿਤੇ ਘੁੰਮਣ ਜਾਂਦੇ ਹੁੰਦੇ ਹੋ, ਘੁੰਮਣ ਕਿਤੇ?
नहीं, जब भाई मेरा भाई ठीक होएगा तभी जाएंगे।